ਸਾਰਿਆਂ ਨੂੰ ਰਾਮ ਰਾਮ ਜੀ ਤੇ ਸਤਿ ਸ਼੍ਰੀ ਅਕਾਲ। ਅੱਜ ਦੀ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਪਠਾਨਕੋਟ ਵੱਲੋਂ ਰੱਖੀ ਗਈ ਹੈ। ਸ਼ਹਿਰ ਦੇ ਵਿੱਚ ਵਧਦੀ ਸਮੱਸਿਆ ਤੇ ਜਿਹੜੇ ਗੰਭੀਰ ਮੁੱਦੇ ਸਾਡੀ ਜਨਤਾ ਦੇ ਨੌਲੇਜ ਦੇ ਵਿੱਚ ਹੋਣੇ ਚਾਹੀਦੇ ਹੈ, ਜਿਹੜੇ ਤਰੀਕੇ ਨਾਲ ਗਲਤ ਗੱਲਾਂ ਕਰਕੇ ਜਾਂ ਤੱਥਾਂ ਨਾਲ ਖੇਲ ਕਰ ਜਾਂ ਉਹਨਾਂ ਨੂੰ ਚੇਂਜ ਕਰ ਕਰ ਪੇਸ਼ ਕੀਤਾ ਜਾ ਰਿਹਾ ਹੈ, ਉਹਦਾ ਸਪਸ਼ਟੀਕਰਨ ਕਰਨਾ, ਜਿਹੜਾ ਝੂਠ ਫੈਲਾਇਆ ਜਾ ਰਿਹਾ ਹੈ ਉਹਦੇ ਉੱਪਰ, ਜਿਹੜਾ ਉਹ ਸੱਚਾਈ ਦੇ ਉੱਪਰ ਪਰਦਾ ਪਾ ਰਹੇ ਨੇ, ਉਹ ਪਰਦਾ ਚੁੱਕਣਾ। ਇਹ ਆਪੋਜੀਸ਼ਨ ਦੇ ਵਿੱਚ ਰਹਿਣ ਕਰਕੇ ਇਹ ਸਾਡੀ ਇੱਕ ਜ਼ਿੰਮੇਵਾਰੀ ਵੀ ਹੈਗੀ ਹੈ ਤੇ ਇੱਕ ਨਾਗਰਿਕ ਹੋਣ ਕਰਕੇ ਇੱਕ ਸਾਡੇ ਰਿਸਪੌਂਸਿਬਿਲਟੀ ਵੀ ਬਣਦੀ ਹੈ ਕਿ ਅਸੀਂ ਇੱਕ ਸੱਚਾਈ ਨੂੰ ਪ੍ਰਤੱਖ ਸਾਰਿਆਂ ਦੇ ਸਾਹਮਣੇ ਲਿਆਈਏ ਤੇ ਜਿਹੜੀ ਗੱਲ ਫੈਕਟਸ ਐਂਡ ਫਿਗਰਸ ਤੇ ਹੋਣੀ ਚਾਹੀਦੀ ਹੈ, ਉਹ ਫੈਕਟਸ ਐਂਡ ਫਿਗਰ ਤੇ ਕਰੀਏ। ਜਿਹੜੇ ਅੱਜ ਕੱਲ੍ਹ ਇੱਕ ਨਯਾ ਟ੍ਰੈਂਡ ਬਣਿਆ ਹੈ ਕਿ ਜਿਹਨੂੰ ਕਹਿੰਦੇ ਬਿਲੋ ਦਾ ਬੈਲਟ ਹਿੱਟ ਕਰਨਾ ਜਾਂ ਪਰਸਨਲ ਕਮੈਂਟ ਕਰਨਾ, ਕਿਉਂਕਿ ਜਿਨ੍ਹਾਂ ਕੋਲ ਮੁੱਦੇ ਨਹੀਂ ਹੈਗੇ, ਉਹਨਾਂ ਕੋਲ ਸਿਵਾਏ ਬਦਤਮੀਜ਼ੀ ਦੇ ਕੋਈ ਚਾਰਾ ਨਹੀਂ ਬਚਦਾ ਇੱਕ ਐਦਾਂ ਦਾ ਖੇਲ ਪ੍ਰਕਟ ਕਰਨ ਲਈ ਕਿ ਰਾਜਨੀਤੀ ਨਾ ਹੋ ਕੇ ਇੱਕ ਪਰਸਨਲ ਅਟੈਕ ਕਰਕੇ ਚੀਜ਼ਾਂ ਨੂੰ ਗੁੰਮਰਾਹ ਕਰ ਦਿਓ, ਮੁੱਦਿਆਂ ਤੋਂ ਭਟਕਾ ਦਿਓ, ਸੱਚਾਈਆਂ ਤੋਂ ਭਟਕਾ ਦਿਓ। ਅੱਜ ਤੱਕ ਜਿਹੜੀ ਗੱਲਾਂ ਸਾਰਾ ਸ਼ਹਿਰ ਮੰਨਦਾ ਆਇਆ ਹੈ, ਉਹ ਗੱਲਾਂ ਹੀ ਇਸ ਤਰੀਕੇ ਨਾਲ ਕਰਦੇ ਨੇ ਕਿ ਉਹ ਸਾਰੀ ਗੱਲਾਂ ਨੂੰ ਮੋਲਡ ਇਸ ਤਰ੍ਹਾਂ ਕਰ ਦਿਓ ਕਿ ਜਨਤਾ ਜਿਹੜੀ ਸੱਚਾਈ ਨੂੰ 10 ਸਾਲ, 15 ਸਾਲ, 20 ਸਾਲ ਤੋਂ ਮੰਨਦੀ ਪਈ ਹੈ, ਉਹਨੂੰ ਲੋਕਾਂ ਨੂੰ ਬਿਲੀਵ ਹੋਣਾ ਸ਼ੁਰੂ ਹੋ ਜਾਏਗੀ ਸਹੀ ਜਿਹੜੀ ਚੀਜ਼ ਸੋਚਦੇ ਹੀ ਜਾਂ ਜਿਹੜੀ ਚੀਜ਼ ਸਾਡੇ ਸਾਹਮਣੇ ਉਹ ਸਭ ਝੂਠ ਹੀ। ਇਹ ਉੱਪਰੋਂ ਚੱਲਦੀ ਹੈ ਜੀ। ਇਹ ਉੱਪਰ ਤੋਂ ਲੈ ਕੇ ਸਾਰੇ ਨੇਤਾ ਸਾਡੇ ਵਿਪਕਸ਼ ਪਾਰਟੀਆਂ ਦੇ, ਉਹ ਜਿੱਦਾਂ ਕੇਜਰੀਵਾਲ ਜੀ, ਤੁਹਾਨੂੰ ਪਤਾ ਹੀ ਹੈ, ਉਹੀ ਫਿਰ ਹਾਇਰਾਰਕੀ ਹੈਗੀ ਹੈ, ਉਦਾਂ ਹੀ ਫਿਰ ਥੱਲੇ ਨੂੰ ਸਾਰੀ ਗੇਮ ਆਉਂਦੀ ਹੈ। ਇਸੇ ਕਰਕੇ ਜਿਹੜਾ ਵਿਸ਼ੇ ਹੈ, ਜਿਹੜਾ ਸਾਡਾ ਸਟੇਟ ਦੇ ਮੁੱਦੇ ਨੇ, ਲੋਕਲ ਦੇ ਵਿੱਚ ਸਰਕਾਰ ਹੈਗੀ ਹੈ ਕਾਂਗਰਸ ਪਾਰਟੀ ਦੀ, ਜਿਹੜੇ ਕਿ ਨਾ ਤੇ ਕਿਤੇ ਲੱਭਦੇ ਨੇ, ਨਾ ਤੇ ਕੁਝ ਕੰਮ ਕਰਦੇ ਨੇ। ਸਾਡੇ ਮੇਅਰ ਸਾਹਿਬ ਦਾ ਸਾਰਿਆਂ ਨੂੰ ਪਤਾ ਹੀ ਹੈ। ਹੁਣ ਕੀ ਬੋਲੀਏ, ਕਈ ਸਾਡੇ ਕੁਝ ਪ੍ਰੈਸ ਦੇ ਭਰਾਵਾਂ ਨੇ ਕਿਹਾ, ਅਸੀਂ ਇੰਟਰਵਿਊ ਦੀ ਵੀ ਕੋਸ਼ਿਸ਼ ਕੀਤਾ ਕਿ ਉਹਨਾਂ ਦਾ ਕਰੀਏ ਜਾਂ ਮਿਲੀਏ, ਉਹ ਨਹੀਂ ਮਿਲਦੇ। ਜਾਂ ਜਿਹੜੇ ਵਾਰਡਸ ਦੇ ਵਿੱਚ ਪ੍ਰੋਬਲਮ ਨੇ ਜਾਂ ਜਿਹੜੇ ਸ਼ਹਿਰ ਦੀ ਮੂਲਭੂਤ ਸਾਡੀ ਰਿਕੁਆਇਰਮੈਂਟਸ ਨੇ, ਜਿਹਨੂੰ ਉਹ ਪੂਰਾ ਨਹੀਂ ਕਰ ਪਾ ਰਹੇ।
ਉਹਦੇ ਲਈ ਕੋਈ ਬੰਦਾ ਜਵਾਬਦੇਹ ਨਹੀਂ ਹੈਗਾ। ਸਿਰਫ ਇਹ ਬਾਲ ਚੁੱਕ ਕੇ ਉਹਨਾਂ ਦੇ ਕੋਰਟ ਦੇ ਵਿੱਚ, ਉਹਨਾਂ ਨੇ ਬਾਲ ਚੁੱਕ ਕੇ ਉਹਨਾਂ ਦੇ ਕੋਰਟ ਦੇ ਵਿੱਚ। ਇਸ ਕਰਕੇ ਅੱਜ ਜ਼ਰੂਰੀ ਹੈ, ਬਹੁਤ ਜ਼ਰੂਰੀ ਸੀ ਸਾਡੇ ਲਈ ਬਹਿਣਾ ਤੇ ਜਿਹੜੀ ਜਿਹੜੀ ਪ੍ਰੋਬਲਮਸ ਅਸੀਂ ਫੇਸ ਕਰੇ ਕਰਨੇ ਆ ਤੇ ਜਿਹੜਾ ਝੂਠ ਹੈ ਉਹਦੇ ਉੱਪਰ ਪਰਦਾ ਚੁੱਕਣਾ। ਇਹਦੇ ਲਈ ਮੈਂ ਹੁਣ ਰਿਕੁਐਸਟ ਕਰਾਂਗਾ ਸਾਡੇ ਜ਼ਿਲ੍ਹੇ ਦੇ ਸਾਡੇ ਪ੍ਰਵਕਤਾ ਨੇ ਯੋਗੇਸ਼ ਠਾਕੁਰ ਜੀ, ਇਹ ਆਪਣੇ ਵਿਚਾਰ ਰੱਖਣ।
ਮੈਂ ਸਾਰਿਆਂ ਨੂੰ ਤੁਹਾਨੂੰ ਪ੍ਰਣਾਮ ਕਰਦਾ। ਇਸੇ ਗੱਲ ਤੋਂ ਹੀ ਹੈਰਾਨ ਹਾਂ, ਤੁਹਾਡੇ ਮਾਧਿਅਮ ਰਾਹੀਂ ਜਿਹੜੇ ਹਲਕਾ ਇੰਚਾਰਜ ਜਾਂ ਜਿਹੜੇ ਕੋਈ ਵਿਧਾਇਕ ਪੂਰਵ ਰਹਿ ਗਏ ਆ, ਉਹਨਾਂ ਨੂੰ ਇੱਕ ਮੈਸੇਜ ਕਿ तू इधर उधर की बात ना कर, ये बता काफिला किसे लूटा, किसने लूटा? ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਪਠਾਨਕੋਟ ਦੇ ਆ, ਉਹਨਾਂ ਨੂੰ ਇਹ ਸਵਾਲ ਪੁੱਛਦਾ ਕਿ ਤੁਸੀਂ ਤਕਰੀਬਨ ਤਕਰੀਬਨ 5 ਸਾਲ ਵਿਧਾਇਕ ਅਮਿਤ ਵਿਜ ਨਾਲ ਰਹੇ, ਤੁਸੀਂ ਉਦੋਂ ਵਿਧਾਇਕ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ? ਤੁਸੀਂ 15 ਦਿਨ ਪਹਿਲੇ ਪਾਰਟੀ ਛੱਡੀ, ਤੁਸੀਂ 2 ਸਾਲ ਤਕਰੀਬਨ ਵਿਧਾਇਕ ਅਮਿਤ ਵਿਜ ਦੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ, ਤੁਸੀਂ ਉਦੋਂ ਉਹਨਾਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ? ਤੁਸੀਂ ਚੁੱਪ ਕਿਉਂ ਰਹੇ? ਕੀ ਮਜਬੂਰੀਆਂ ਸੀ ਤੁਹਾਡੀਆਂ? ਕੋਈ ਤਾਂ ਮਜਬੂਰੀ ਹੋਏਗੀ, ਉਹ ਮਜਬੂਰੀ ਪਠਾਨਕੋਟ ਦੀ ਜਨਤਾ ਵੀ ਜਾਣਨਾ ਚਾਹੁੰਦੀ। ਚਲੋ, ਤੁਸੀਂ ਪਾਰਟੀ ਛੱਡੀ 15 ਦਿਨ ਪਹਿਲੇ, ਤੁਸੀਂ ਆਮ ਆਦਮੀ ਪਾਰਟੀ 'ਚ ਆ ਗਏ। ਤੁਸੀਂ ਹਮੇਸ਼ਾ ਸੱਤਾ ਦੇ ਨਾਲ ਹੀ ਰਹੇ ਹੋ। ਆਮ ਆਦਮੀ ਪਾਰਟੀ ਨੇ ਵੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਤੇ ਤੁਹਾਨੂੰ ਹਲਕਾ ਇੰਚਾਰਜ ਬਣਾਇਆ। ਤਕਰੀਬਨ 4 ਸਾਲ ਹੋਣ ਲੱਗੇ, ਤੁਸੀਂ ਉਦੋਂ ਵੀ ਚੁੱਪ ਕਰਕੇ ਬੈਠੇ ਹੋ। ਤੁਸੀਂ ਪੇਪਰ ਦੇ ਵਿੱਚ ਜਿਹੜੀ ਨੂਰਾ ਕੁਸ਼ਤੀ ਖੇਲ ਰਹੇ ਹੋ, ਇੱਕ ਹੁੰਦਾ ਭਲਵਾਨਾਂ ਦਾ ਦੰਗਲ ਕਿ ਜ਼ੋਰ ਕਿਹਦੇ 'ਚ ਜ਼ਿਆਦਾ ਆ, ਓਰੀਜਨਲ ਕੁਸ਼ਤੀ ਹੁੰਦੀ ਹੈ, ਇੱਕ ਹੁੰਦੀ ਨੂਰਾ ਕੁਸ਼ਤੀ। ਇਹ ਪਠਾਨਕੋਟ ਦੀ ਜਨਤਾ ਨੂੰ ਜਿਹੜੀ ਨੂਰਾ ਕੁਸ਼ਤੀ ਖੇਡ ਕੇ ਬੇਵਕੂਫ ਬਣਾ ਰਹੇ ਆ ਇੰਡੀ ਗਠਬੰਧਨ ਵਾਲੇ। 2013 ਤੋਂ ਪਹਿਲੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਬਣਾਈ ਸੀ, ਉਹ ਕਾਂਗਰਸ ਦੇ ਗਠਬੰਧਨ ਨਾਲ ਬਣਾਈ ਸੀ। ਫਿਰ ਉਸ ਤੋਂ ਬਾਅਦ ਇੰਡੀ ਗਠਬੰਧਨ ਚੱਲ ਰਿਹਾ। ਕਾਂਗਰਸ ਵਾਲੇ ਆਪ ਦੇ ਉੱਤੇ ਕਹਿੰਦੇ ਆ ਵੀ ਇਹ ਭ੍ਰਸ਼ਟਾਚਾਰ ਹੈ। ਕੱਲ੍ਹ ਅਖਬਾਰ 'ਚ ਹੀ ਪੜ੍ਹ ਰਿਹਾ ਸੀ, ਤੁਹਾਡੇ ਮਾਧਿਅਮ ਰਾਹੀਂ ਅਖਬਾਰ 'ਚ ਛਪਿਆ ਸੀ, ਮੀਡੀਆ 'ਚ ਵੀ ਮੈਂ ਬਿਆਨ ਦੇ। ਤੇ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਦੇ ਭ੍ਰਸ਼ਟਾਚਾਰ। ਉਹ ਯਾਰ, ਤੁਸੀਂ ਵਿਜੀਲੈਂਸ ਇਨਕੁਆਇਰੀ ਕਿਉਂ ਨਹੀਂ ਕਰਾ ਰਹੇ? ਤੁਸੀਂ 4 ਸਾਲ 'ਚ ਭ੍ਰਸ਼ਟਾਚਾਰ ਦੇ ਕਿੰਨੇ FIR ਦਰਜ ਕਰਾਈਆਂ ਪਿਛਲੀ ਸਰਕਾਰ ਦੇ ਉੱਤੇ, ਜੇ ਤੁਹਾਨੂੰ ਸਭ ਕੁਝ ਪਤਾ ਹੈ? ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਕਿ ਇਹ ਜਿਹੜੀ ਨੂਰਾ ਕੁਸ਼ਤੀ ਹੈ ਤੇ ਪਠਾਨਕੋਟ ਦੀ ਜਨਤਾ ਨੂੰ ਮੂਰਖ ਬਣਾਉਣਾ ਬੰਦ ਕਰੋ। ਤੇ ਇਹਦੇ ਨਾਲ ਨਾਲ ਹੀ ਜਿਹੜੇ ਹਲਕਾ ਇੰਚਾਰਜ ਹੈ, ਉਹਨਾਂ ਨੂੰ ਵੀ ਉਹਨਾਂ ਦੇ ਜਿਹੜੇ ਚਹੇਤੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹਾਂਗਾ ਕਿ 2021 'ਚ ਤੁਹਾਡੀ ਕਾਰਪੋਰੇਸ਼ਨ, ਤੁਸੀਂ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ ਸੀ ਆਮ ਆਦਮੀ ਪਾਰਟੀ ਨੇ, ਤੁਹਾਡੇ ਸਾਰੇ ਐਮਸੀਆਂ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਤੁਸੀਂ ਸਾਡੇ ਮਾਨਨੀਯ ਸਾਡੇ ਛੋਟੇ ਭਰਾ, ਜਿਹੜੇ ਸਾਡੇ ਮੰਡਲ ਅਧਿਅਕਸ਼ ਵੀ ਹੈ, ਬੜੀ ਜ਼ਿੰਮੇਵਾਰੀ ਤੇ ਪੜ੍ਹੇ ਲਿਖੇ ਸੂਝਵਾਨ ਹੈ ਨੇਤਾ, ਉਹਨਾਂ ਦੇ ਹਾਰ ਦੇ ਉੱਤੇ ਤੁਸੀਂ ਟੀਕਾ ਟਿੱਪਣੀ ਕਰ ਰਹੇ ਸੀਗੇ। ਇਹ ਇੱਕ ਓਛੀ ਰਾਜਨੀਤੀ ਹੈ। ਇਹ ਜਾਣ ਲਓ ਵੀ ਤੁਹਾਡੇ ਰਾਸ਼ਟਰੀ ਸੰਯੋਜਕ ਜਿਹੜੇ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਆ, ਤੁਹਾਡੇ ਮਨੀਸ਼ ਸਿਸੋਦੀਆ ਜੀ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਆ, ਤੁਹਾਡੇ ਹਲਕਾ ਇੰਚਾਰਜ ਵੀ ਬੁਰੀ ਤਰ੍ਹਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਕੋਲ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਆ। ਹਾਰ ਤੇ ਜਿੱਤ ਜਿਹੜਾ ਜੀਵਨ ਦਾ ਸਾਰ ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਿਪਾਹੀ ਹੈ, ਉਹ ਹਾਰ ਜਾਂ ਜਿੱਤ ਨਾਲ ਕਰਮ ਨਹੀਂ ਕਰਦਾ। ਉਹ ਆਪਣਾ ਲਗਾਤਾਰ ਗਤੀ ਨੂੰ ਪਬਲਿਕ ਦੇ ਕਾਰਜ ਵਾਸਤੇ, ਲੋਕ ਹਿੱਤ ਵਾਸਤੇ ਹਮੇਸ਼ਾ ਜਿਹੜਾ ਉਹ ਕਾਰਜਰਤ ਤੇ ਪ੍ਰਯਾਸ ਰਹਿੰਦਾ। ਤੇ ਮੈਂ ਇਹੀ ਕਹਾਂਗਾ, ਅੱਜ ਦੀ ਸਾਡੇ ਇਸ ਤੋਂ ਬਾਅਦ ਵਿਭੂਤੀ ਸ਼ਰਮਾ ਜੀ ਤੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ, ਤੁਸੀਂ ਗੱਲਾਂ ਨਾ ਕਰੋ, ਤੁਸੀਂ ਕਰਮ ਕਰੋ। ਜਿਸ ਦਿਨ ਤੁਸੀਂ ਪਿਛਲੇ ਭ੍ਰਸ਼ਟਾਚਾਰਾਂ ਦੇ ਉੱਤੇ ਪਹਿਲੀ ਵਿਜੀਲੈਂਸ ਦੀ ਇਨਕੁਆਇਰੀ ਕਰੋਗੇ, ਯੋਗੇਸ਼ ਠਾਕੁਰ ਜਿਹੜਾ ਹੈ ਪਾਰਟੀ ਤੋਂ ਉੱਪਰ ਉੱਠ ਕੇ ਸਾਰਿਆਂ ਨਾਲੋਂ ਪਹਿਲੇ ਹਾਰ ਤੁਹਾਨੂੰ ਪਾਏਗਾ। ਤੁਸੀਂ ਨੂਰਾ ਕੁਸ਼ਤੀ ਨਾ ਖੇਲੋ। ਹੁਣ ਸੱਤਾ ਤੁਹਾਡੀ ਹੈ, ਸਰਕਾਰ ਤੁਹਾਡੀ ਹੈ, ਪਾਵਰ ਤੁਹਾਡੇ ਕੋਲ ਹੈ, ਤੁਸੀਂ ਕੁਝ ਕਰਕੇ ਦਿਖਾਓ। ਹੁਣ ਐਕਸ਼ਨ ਦਾ ਟਾਈਮ ਹੈ। ਇਹ ਜਿਹੜੀ ਨੂਰਾ ਕੁਸ਼ਤੀ ਹੈ, ਇਹਨੂੰ ਬੰਦ ਕਰੋ। ਜੈ ਹਿੰਦ, ਜੈ ਭਾਰਤ।
ਸਰ, ਰਾਜਨੀਤਿਕ ਬਿਆਨ ਬਹੁਤ ਸਾਰੇ ਆ ਰਹੇ ਨੇ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਪਰ ਲੋਕਾਂ ਦਾ ਕਹਿਣਾ ਇਹ ਆਪਣੀ ਉਹ ਹੈਗੀ ਹੈ ਨਗਰ ਕੌਂਸਲ ਹੈਗੀ, ਉਹਦੇ ਵਿੱਚ ਕਾਂਗਰਸ ਜਿਹੜੀ ਆ ਉਹ ਬੈਠੀ ਹੋਈ ਹੈ ਤੇ ਜਿਹੜੇ ਆਪਣੀ ਸਰਕਾਰ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ, ਜਿਹਦੇ ਕਰਕੇ ਫੰਡ ਨਹੀਂ ਆ ਰਹੇ।
ਦੇਖੋ, ਮੈਂ ਤੁਹਾਨੂੰ ਇਹ ਦੱਸ ਦਿਆਂ, ਵਿਧਾਇਕ ਭਾਰਤੀ ਜਨਤਾ ਪਾਰਟੀ ਦੇ, ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ, ਪਰ ਇਹ ਜਿਹੜੀ ਕਾਂਗਰਸ ਹੈ ਤੇ ਆਪ ਹੈ, ਇਹ ਤੇ ਇਕੱਠੀ ਹੈ, ਇਹ ਤੇ ਇੰਡੀ ਗਠਬੰਧਨ ਦਾ ਪਾਰਟ ਹੈ, ਇਹ ਤੇ ਇੱਕੋ ਹੀ ਘਿਓ ਖਿਚੜੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹੀ ਤੇ ਕਹਿ ਰਿਹਾ ਕਿ ਵੀ ਜੇ ਤੁਸੀਂ ਇੱਕ ਦੂਜੇ ਦੇ ਕੋਈ ਗੇਟ ਤੇ ਭ੍ਰਸ਼ਟਾਚਾਰ, ਕੋਈ ਬੂਟਿਆਂ ਦੇ ਭ੍ਰਸ਼ਟਾਚਾਰ, ਕੋਈ ਇੰਪਰੂਵਮੈਂਟ ਟਰਸਟ ਦੀਆਂ ਜ਼ਮੀਨਾਂ ਤੇ ਭ੍ਰਸ਼ਟਾਚਾਰ ਤੇ 4 ਸਾਲ ਤੇ ਹੋ ਗਏ, ਕਾਰਵਾਈ ਤੇ ਕਰੋ। ਐਕਸ਼ਨ ਦਾ ਟਾਈਮ ਆ ਗਿਆ। ਪਠਾਨਕੋਟ ਦੀ ਜਨਤਾ ਤੁਹਾਡੇ ਕੋਲੋਂ ਜਵਾਬ ਪੁੱਛੇਗੀ। 30-30 ਹਜ਼ਾਰ ਪਿਛਲੇ ਬੰਦਿਆਂ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ, ਐਮਸੀਆਂ ਨੇ ਆਪਣੇ ਰਿਸ਼ਤੇਦਾਰਾਂ ਦੇ, ਆਪਣੀ ਵਾਈਫ ਤੇ, ਕਈਆਂ ਦੇ ਖਰਚ ਖਾਤੇ, ਉਹ ਕਾਰਵਾਈ ਕਿਉਂ ਨਹੀਂ ਕਰ ਰਹੀ? ਪਠਾਨਕੋਟ ਦੀ ਜਨਤਾ ਇੰਤਜ਼ਾਰ ਕਰ ਰਹੀ ਹੈ। ਪਠਾਨਕੋਟ ਦੀ ਜਨਤਾ ਨੂੰ ਮੂਰਖ ਨਾ ਬਣਾਓ ਕਿ ਵਿਧਾਇਕ ਭਾਰਤੀ ਜਨਤਾ ਪਾਰਟੀ ਦਾ। ਹਾਂ, ਕਾਰਪੋਰੇਸ਼ਨ ਟਰਸਟ ਸਰਕਾਰ ਤੁਹਾਡੀ ਹੈ, ਤੁਹਾਡੇ ਇੰਡੀ ਗਠਬੰਧਨ ਦੀ ਹੈ। ਕਾਂਗਰਸੀ ਤੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਘਿਓ ਖਿਚੜੀ ਹੈ, ਉਹਨਾਂ ਦੀ ਸਰਕਾਰ ਹੈ, ਉਹ ਜਨਤਾ ਨੂੰ ਗੁੰਮਰਾਹ ਨਹੀਂ ਕਰ ਸਕਦੇ।
ਪਰ ਸਰ, ਇਹਦੇ ਵਿੱਚ ਜਿਹੜਾ ਕੱਲ ਇੱਕ ਮੇਅਰ ਨੇ ਬਿਆਨ ਦਿੱਤਾ ਕਿ ਪਿਛਲੇ 4 ਸਾਲਾਂ ਵਿੱਚ ਜਿਹੜਾ ਨਿਗਮ ਨੂੰ ਸਿਰਫ 20 ਲੱਖ ਰੁਪਈਆ ਆਇਆ, ਉਹ ਵੀ ਲਾਇਬ੍ਰੇਰੀ ਵਾਸਤੇ, ਉਹਦੇ ਇਲਾਵਾ ਕੋਈ ਵੀ ਪੈਸਾ ਨਹੀਂ ਆਇਆ। ਅਸੀਂ ਵਿਕਾਸ ਕਿੱਥੋਂ ਕਰਾਂਗੇ?
ਦੇਖੋ, ਮੈਂ ਤੁਹਾਡੇ ਕੋਲੋਂ ਸੁਣ ਰਿਹਾ ਮੇਅਰ ਨੇ ਬਿਆਨ ਦਿੱਤਾ। ਮੇਅਰ ਸਾਹਿਬ ਦੀ ਜਿਹੜੀ ਗਰਿਮਾ ਨੂੰ ਤੇ ਛਿੰਨ ਭਿੰਨ ਕਰਤਾ ਪੂਰਵ ਵਿਧਾਇਕ ਨੇ। ਪੂਰਵ ਵਿਧਾਇਕ ਕੋਲੋਂ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਕੀ ਅਥਾਰਟੀ ਹੈ ਵੀ ਉਹ ਮੰਗੇ ਕਾਰਪੋਰੇਸ਼ਨ ਵਾਸਤੇ ਪੈਸੇ? ਪੈਸੇ ਮੰਗੇ ਕਾਰਪੋਰੇਸ਼ਨ ਦਾ ਮੇਅਰ, ਪੂਰਵ ਵਿਧਾਇਕ ਕੋਲ ਤੇ ਕੋਈ ਅਥਾਰਟੀ ਨਹੀਂ ਹੈ। ਮੇਅਰ ਸਾਹਿਬ ਦੀ ਗਰਿਮਾ ਨੂੰ ਭੰਗ ਕਰਤਾ ਉਹਨੂੰ ਤੇ ਮੇਰੇ ਖਿਆਲ ਚੁੱਪ ਕਰਕੇ ਪਤਾ ਨਹੀਂ ਕਿਹੜੀ ਕੋਈ ਗਿੱਦੜ ਸਿੰਗੀ ਸੰਘਾਈ ਦੀ ਵੀ ਤੁਸੀਂ ਬੋਲਣਾ ਹੀ ਨਹੀਂ, ਉਹਨਾਂ ਵਿਚਾਰਿਆਂ ਨੂੰ ਬੋਲਣ ਨਹੀਂ ਦਿੱਤਾ। ਠੀਕ ਹੈ, 100 ਕਰੋੜ ਰੁਪਇਆ ਫੇਰ ਮੰਗ ਰਹੇ ਆ। ਫਿਰ ਕਹਿ ਰਹੇ ਮੈਂ ਮਿਹਨਤ ਬੜੀ ਕੀਤੀ ਪਰ ਮੈਨੂੰ ਹਾਰ ਮਿਲੀ, ਮੈਂ ਹੋਰ ਬੜਾ ਕੁਝ ਸਿੱਖ ਰਿਹਾ। ਮੈਂ ਪੂਰਵ ਵਿਧਾਇਕ ਨੂੰ ਵੀ ਕਹਿਣਾ ਚਾਹਾਂਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਦਿਓ, ਜੇ ਆਮ ਆਦਮੀ ਪਾਰਟੀ ਜਿਹੜੀ ਹੈ ਜੇ ਉਹ ਕਾਰਵਾਈ ਨਹੀਂ ਕਰੇਗੀ ਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਤੇ ਜ਼ਰੂਰ ਤੁਹਾਡੇ ਜਿਹੜੇ ਪਿਛਲੇ ਕਾਰਨਾਮੇ ਆ, ਭ੍ਰਸ਼ਟਾਚਾਰ ਹੈ, ਉਹਨੂੰ ਉਜਾਗਰ ਕਰੇਗੀ। ਧੰਨਵਾਦ। ਜੈ ਹਿੰਦ, ਜੈ ਭਾਰਤ।